ਸਰਕਾਰ ਦੀ ਜ਼ਮੀਨ ਹੈ ਤੇ ਜਿੱਥੋਂ ਮਾਈਨਿੰਗ ਹੁੰਦੀ ਹੈ। ਰਾਤ ਦੇ ਹਨੇਰੇ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਨੇ, ਉਹ ਆਪਣੀਆਂ ਪੋਕਲੈਨ ਪ੍ਰਸ਼ਾਸਨ ਨੂੰ ਪਤਾ ਲੱਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਜਿਹੜੇ ਸਰਕਾਰ ਦੇ ਮੰਤਰੀ ਨੇ ਤੇ ਸੀਨੀਅਰ ਅਧਿਕਾਰੀ ਨੇ, ਅਕਸਰ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਸਰਕਾਰ ਇਮਾਨਦਾਰ ਸਰਕਾਰ ਹੈ ਤੇ ਸਰਕਾਰ ਦੇ ਵਿੱਚ ਕੋਈ ਵੀ ਗੈਰ ਕਾਨੂੰਨੀ ਧੰਦਾ ਨਹੀਂ ਚੱਲਦਾ। ਪਰ ਇਸ ਟਾਈਮ ਅਸੀਂ ਪੁਲਿਸ ਜ਼ਿਲ੍ਹਾ ਖੰਨਾ ਦੇ ਇਲਾਕੇ ਪਿੰਡ ਰਾਜਗੜ੍ਹ ਦੇ ਵਿੱਚ ਆ, ਪੁਲਿਸ ਦਰ- ਥਾਣਾ ਦੋਰਾਹੇ ਦਾ ਇਲਾਕਾ ਪੈਂਦਾ। ਤੁਸੀਂ ਤਸਵੀਰਾਂ ਖੁਦ ਦੇਖ ਰਹੇ ਹੋ ਕਿ ਕਿਵੇਂ ਰਾਤ ਦੇ ਹਨੇਰੇ ਦੇ ਵਿੱਚ ਇੱਥੇ ਗੈਰ ਕਾਨੂੰਨੀ ਮਿੱਟੀ ਦੀ ਮਾਈਨਿੰਗ ਹੁੰਦੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਮਾਈਨਿੰਗ ਕਰਨ ਵਾਲੇ ਉਹਨਾਂ ਨੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਜਿਹੜੀ ਮਾਈਨਿੰਗ ਕੀਤੀ ਹੋਈ ਹੈ, ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਹੋਈਆਂ ਨੇ। ਤੁਸੀਂ ਖੁਦ ਅ, ਤਸਵੀਰਾਂ ਦੇਖ ਰਹੇ ਹੋ, ਪਿੰਡ ਰਾਜਗੜ੍ਹ ਪੁਲਿਸ ਥਾਣਾ ਅ, ਦੋਰਾਹਾ ਦਾ ਏਰੀਆ ਪੈਂਦਾ। ਤਸਵੀਰਾਂ ਤੁਸੀਂ ਖੁਦ ਦੇਖ ਸਕਦੇ ਹੋ। ਪਹਿਲਾਂ ਵੀ ਇੱਥੋਂ ਮਾਈਨਿੰਗ ਹੋਈ ਸੀ, ਪਰ ਉਸ ਤੋਂ ਬਾਅਦ ਇੱਥੇ ਦੁਬਾਰਾ ਮਾਈਨਿੰਗ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਖੁਦ ਦੇਖ ਰਹੇ ਹੋ, ਇਹ ਅ, ਰਾਜਗੜ੍ਹ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਹਿੰਦੇ ਨੇ ਕਿ ਕੇਂਦਰ ਸਰਕਾਰ ਦੀ ਜ਼ਮੀਨ ਹੈ। ਪਹਿਲਾਂ ਵੀ ਇਸ ਪਿੰਡ ਦੇ ਕੁਝ ਲੋਕਾਂ ਤੇ ਇਲਜ਼ਾਮ ਲੱਗਦੇ ਰਹੇ ਨੇ ਕਿ ਉਹਨਾਂ ਨੇ ਕੇਂਦਰ ਸਰਕਾਰ ਦੀ ਜ਼ਮੀਨ ਦੇ ਵਿੱਚੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਕਰਵਾਈ ਸੀ, ਮਿੱਟੀ ਪਟਵਾਈ ਸੀ, ਮਿੱਟੀ ਚ ਦੀ ਖੁਦਵਾਈ ਕਰਵਾਈ ਸੀ। ਤੇ ਇਹ ਜਿਹੜੀ ਜ਼ਮੀਨ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਸਾਰੀ ਜ਼ਮੀਨ ਹੈ ਜਿਹੜੀ ਸਰਕਾਰ ਦੀ ਜ਼ਮੀਨ ਹੈ, ਕੇਂਦਰ ਸਰਕਾਰ ਦੀ ਜ਼ਮੀਨ ਹੈ ਤੇ ਜਿੱਥੋਂ ਮਾਈਨਿੰਗ ਹੁੰਦੀ ਹੈ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਫੁੱਟ ਸਾਰੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਮਾਈਨਿੰਗ ਕੀਤੀ ਜਾ ਰਹੀ ਹੈ। ਰਾਤ ਦੇ ਹਨੇਰੇ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੇ ਨੇ, ਉਹ ਆਪਣੀਆਂ ਪੋਕਲੈਨ ਮਸ਼ੀਨਾਂ ਟਿੱਪਰ ਤੇ ਹੋਰ ਮਸ਼ੀਨਾਂ ਲੈ ਕੇ ਆਉਂਦੇ ਨੇ ਤੇ ਸ਼ਰ ਧੜੱਲੇ ਦੇ ਨਾਲ ਗੈਰ ਕਾਨੂੰਨੀ ਮਾਈਨਿੰਗ ਕਰਦੇ ਨੇ ਤੇ ਸੈਂਕੜੇ ਟਿੱਪਰ ਇੱਥੋਂ ਕੱਢ ਕੇ ਲੈ ਜਾਂਦੇ ਨੇ। ਤੇ ਜਿਹੜਾ ਸਾਡਾ ਪੁਲਿਸ ਪ੍ਰਸ਼ਾਸਨ ਹੈ, ਸਾਡਾ ਮਾਈਨਿੰਗ ਡਿਪਾਰਟਮੈਂਟ ਹੈ, ਉਹ ਦੇਖਦਾ ਰਹਿ ਜਾਂਦਾ। ਭਾਵੇਂ ਪੁਲਿਸ ਕਹਿੰਦੀ ਆ, ਮਾਈਨਿੰਗ ਡਿਪਾਰਟਮੈਂਟ ਕਹਿੰਦਾ ਕਿ ਉਹਨਾਂ ਦੇ ਜਿਹੜੇ ਮੁਲਾਜ਼ਮ ਨੇ, ਅਧਿਕਾਰੀ ਨੇ, ਰਾਤਾਂ ਨੂੰ ਗਸ਼ਤ ਕਰਦੇ ਨੇ ਤਾਂ ਜੋ ਇਲਾਕੇ ਦੇ ਅੰਦਰ ਕੋਈ ਗੈਰ ਕਾਨੂੰਨੀ ਕੰਮ ਨਾ ਹੋਵੇ। ਪਰ ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ ਕਿ ਇੱਥੋਂ ਇੱਕ ਦੋ ਟਿੱਪਰ ਨਹੀਂ, ਸੈਂਕੜੇ ਟਿੱਪਰ ਕੱਢੇ ਗਏ ਹੋਣੇ ਆ, ਪਰ ਨਾ ਸਾਡੀ ਪੁਲਿਸ ਨੂੰ ਪਤਾ ਲੱਗਿਆ, ਨਾ ਮਾਈਨਿੰਗ ਵਿਭਾਗ ਦੇ ਪ੍ਰਸ਼ਾਸਨ ਨੂੰ ਪਤਾ ਲੱਗਿਆ। ਤੇ ਜਿਹੜਾ ਮਾਈਨਿੰਗ ਗੈਰ ਕਾਨੂੰਨੀ ਧੰਦਾ ਕਰਨ ਵਾਲੇ ਨੇ, ਉਹ ਸ਼ਰੇਆਮ ਇੱਥੋਂ ਮਿੱਟੀ ਦੀ ਮਾਈਨਿੰਗ ਤਾਂ ਹੋਈ ਹੋਈ, ਨਾਲ ਹੀ ਕੈਮਰਾਮੈਨ ਨੂੰ ਕਹੂੰਗਾ ਥੱਲੇ ਦਿਖਾ ਦੇ, ਇੰਨਾ ਡੂੰਘਾ ਇਹਨਾਂ ਨੇ ਮਿੱਟੀ ਦੀ ਖੁਦਾਈ ਕਰ ਦਿੱਤੀ ਹੈ ਕਿ ਥੱਲੋਂ ਜਿਹੜਾ ਕੱਕਾ ਰੇਤਾ, ਜਿਹਨੂੰ ਚਿੱਟਾ ਰੇਤਾ ਕਹਿੰਦੇ ਨੇ, ਉਹ ਵੀ ਨਿਕਲਿਆ। ਦੇਖ ਸਕਦੇ ਹੋ ਕਿ ਹੁਣ ਇੱਥੇ ਰੇਤੇ ਦੀ ਖੁਦਾਈ ਚੱਲ ਰਹੀ ਹੈ। ਪਹਿਲਾਂ ਇਹਨਾਂ ਨੇ ਮਿੱਟੀ ਪੱਟੀ, ਉਸ ਤੋਂ ਬਾਅਦ ਪੱਸੀ ਸੀ ਜਿਹੜੀ ਉਹਦੀ ਖੁਦਾਈ ਹੋਈ, ਤੇ ਹੁਣ ਇੱਥੇ ਪੰਦਰਾਂ ਫੁੱਟ ਥੱਲੇ ਜਾ ਚੁੱਕੇ ਨੇ ਤੇ ਰੇਤੇ ਦੀ ਖੁਦਾਈ ਹੋ ਰਹੀ ਹੈ। ਤੁਸੀਂ ਤਸਵੀਰਾਂ ਖੁਦ ਦੇਖ ਰਹੇ ਹੋ, ਰਾਜਗੜ੍ਹ ਪਿੰਡ ਦੀਆਂ ਤਸਵੀਰਾਂ ਨੇ। ਇਹ ਕਿਹਾ ਜਾਂਦਾ, ਜੇ ਆਮ ਲੋਕਾਂ ਦੀ ਮੰਨੀਏ ਤਾਂ ਉਹ ਕਹਿੰਦੇ ਆ ਕਿ ਇਹ ਜਿਹੜੀ ਜ਼ਮੀਨ ਹੈ ਕੇਂਦਰ ਸਰਕਾਰ ਦੀ ਜ਼ਮੀਨ ਹੈ, ਪਰ ਇਹ ਮਾਲ ਵਿਭਾਗ ਦਾ ਅਧਿਕਾਰ ਖੇਤਰ ਹੈ, ਉਹੀ ਦੱਸ ਸਕਦੇ ਆ ਕਿ ਕੇਂਦਰ ਦੀ ਜ਼ਮੀਨ ਹੈ ਜਾਂ ਕਿਸੇ ਦੀ ਨਿੱਜੀ ਹੈ। ਭਾਵੇਂ ਇਹ ਸਰਕਾਰੀ ਜ਼ਮੀਨ ਹੋਵੇ, ਭਾਵੇਂ ਨਿੱਜੀ ਹੋਵੇ, ਪਰ ਜੇ ਨਿਯਮਾਂ ਦੀ ਗੱਲ ਕੀਤੀ ਜਾਵੇ ਤਾਂ ਨਿਯਮਾਂ ਅਨੁਸਾਰ ਕਹਿੰਦੇ ਆ ਕਿ ਤਿੰਨ ਫੁੱਟ ਮਾਈਨਿੰਗ ਹੋ ਸਕਦੀ ਹੈ, ਉਹ ਵੀ ਪਰਮਿਸ਼ਨ ਲੈ ਕੇ। ਪਰ ਇੱਥੇ ਨਾ ਤਾਂ ਕੋਈ ਪਰਮਿਸ਼ਨ ਲਈ ਗਈ ਹੈ ਤੇ ਪੰਦਰਾਂ ਪੰਦਰਾਂ ਫੁੱਟ ਗੈਰ ਕਾਨੂੰਨੀ ਤਰੀਕੇ ਦੇ ਨਾਲ ਮਾਈਨਿੰਗ ਕੀਤੀ ਹੋਈ ਹੈ।